AAPKI AWAZ. समाचार आप तक।
ਵਿਧਾਇਕ ਰੰਧਾਵਾ ਨੇ ਮੈਗਾ ਮਾਪੇ ਅਧਿਆਪਕ ਮਿਲਣੀ ਦੌਰਾਨ ਵੱਖ-ਵੱਖ ਸਕੂਲਾਂ 'ਚ ਕੀਤੀ ਸ਼ਿਰਕਤ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਵੋਆਇਸ ਮੈਸੇਜ਼ ਜਾਰੀ ਕਰਦਿਆਂ ਸੂਬੇ ਦੇ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਹਾਸਲ ਕਰ ਰਹੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਸੱਦਾ ਦਿੱਤਾ ਹੈ ਕਿ ਉਹ ਮੈਗਾ ਪੀਟੀਐਮ ਵਿੱਚ ਜ਼ਰੂਰ ਜਾਣ, ਤਾਂ ਜੋ ਉਹ ਬੱਚਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਦੇ ਨਾਲ-ਨਾਲ ਸਿੱਖਿਆ ਸੁਧਾਰ ਸੰਬੰਧੀ ਕੋਈ ਸੁਝਾਅ ਦੇਣਾ ਚਾਹੁੰਦੇ ਨੇ ਤਾਂ ਉਹ ਵੀ ਜ਼ਰੂਰ ਦੇਣ। ਜਿਸ ਤਹਿਤ ਹਲਕਾ ਡੇਰਾਬੱਸੀ ਦੇ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਸ਼ਨੀਵਾਰ ਨੂੰ ਅਧਿਆਪਕ ਮਾਪੇ ਮਿਲਣ ਦੇ ਪ੍ਰੋਗਰਾਮ ਵਿੱਚ ਹਲਕਾ ਡੇਰਾਬੱਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਸ਼ਿਰਕਤ ਕੀਤੀ ਹੈ ਅਤੇ ਆਪਣੇ ਸੁਨੇਹੇ ਵਿੱਚ ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਉਹਨਾਂ ਦੀ ਸਰਕਾਰ ਦਾ ਸੁਪਨਾ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ ਹੈ।
ਅੱਛੇ ਨਹੀਂ ਅਸੀਂ ਬਣਾ ਪਾ ਰਹੇ ਹਾਲੇ, ਕੋਸ਼ਿਸ਼ ਕਰਾਂਗੇ। ਤੁਸੀਂ ਬਹੁਤ ਵਧੀਆ ਐਫਰਟਸ ਕਰ ਰਹੇ ਹੋ, ਤੁਹਾਡਾ ਸਟਾਫ ਕਰ ਰਿਹਾ, ਲੇਕਿਨ ਕਿਤੇ ਪੁਰਾਣਾ ਜਿਹੜਾ ਗੰਦ ਪਿਆ ਉਹਨੂੰ ਨਿਕਲਣ ਲੱਗਿਆ ਟਾਈਮ ਲੱਗੇਗਾ। ਅਹ ਮੈਂ ਬੇਟੇ ਤੁਹਾਡੇ ਵਾਲੇ ਸਕੂਲਾਂ 'ਚ ਤਾਂ ਮੈਂ ਪੜ੍ਹਿਆ ਇੱਥੋਂ। ਮੈਂ ਪ੍ਰਾਗਪੁਰ ਇੱਕ ਸਕੂ- ਅਹ ਪਿੰਡ ਪ੍ਰਾਗਪੁਰ ਸੁਣਿਆ ਹੋਵੇਗਾ, ਉੱਥੇ ਮੈਂ ਪ੍ਰਾਇਮਰੀ ਤੱਕ ਪੜ੍ਹਿਆ। ਡੇਰਾਬੱਸੀ ਗਵਰਨਮੈਂਟ ਸਕੂਲ ਮੈਂ ਬੇਟੇ ਮੈਟ੍ਰਿਕ ਕੀਤੀ। ਡੇਰਾਬੱਸੀ ਕਾਲਜ 'ਚ ਮੈਂ ਗ੍ਰੈਜੂਏਸ਼ਨ ਕੀਤੀ ਤੇ ਇਸੇ ਡੇਰਾਬੱਸੀ ਦਾ ਪ੍ਰੋਡਕਟ ਆ ਮੈਂ। ਅਗਲੀ ਵਾਰੀ ਅਹ, ਤੁਹਾਡੇ ਚੋਂ ਕੋਈ ਬੱਚੀ ਜਾਂ ਬੱਚਾ ਇੱਥੇ ਪੜ੍ਹੇਗਾ, ਇੱਥੇ ਬੀਏ ਕਰੇਗਾ, ਇੱਥੇ ਐਮਐਲਏ ਬਣੇਗਾ। God bless. ਇਹ ਕਿਹਨੂੰ ਚਾਰਜ ਕਰਦੇ ਹੋ, ਟੀਚਰਸ ਨੂੰ?
ਸਰ ਨਾ ਜੀ ਸਰ, ਆਹ ਅਡੈਪਟਰ ਹੈ ਬਾਰਾਂ ਵੋਲਟ ਦਾ, ਜੋ ਕਿ ਆ ਬਾਰਾਂ ਵੋਲਟ ਦੇ ਸਰਕਟ ਨੂੰ ਉਹ ਕਰੇਗਾ ਆਪਰੇਟ।
ਅੱਛਾ।
ਆ ਸਾਡਾ ਪ੍ਰੋਡਕਟ ਹੈ ਆਟੋਮੈਟਿਕ ਵਾਟਰ ਟੈਂਕ ਕੰਟਰੋਲਰ। ਆ ਫਲੋਟ।